ਸਾਰੀ ਗੁਰਸੰਗਤ ਬੜੇ ਪ੍ਰੇਮ ਨਾਲ ਰਚਨਾ ਪਵਿੱਤਰ ਕਰਿਓ। ਇਹ ਜਿਹੜਾ ਸ਼ਬਦ ਹੈ ਇਹ ਵਾਹਿਗੁਰੂ ਦੀ ਮਹਿਮਾ ਦਾ, ਕਿਉਂਕਿ ਗੁਣ ਤਾਂ ਆਪਾਂ ਵਾਹਿਗੁਰੂ ਦੇ ਹੀ ਗਾਉਣੇ ਆ। ਸੋ ਸਾਰੀ ਸੰਗਤ ਬੜੇ ਪ੍ਰੇਮ ਨਾਲ ਬੋਲਿਓ, ਆਓ ਬੜੇ ਪ੍ਰੇਮ ਸਹਿਤ ਰਚਨਾ ਪਵਿੱਤਰ ਕਰੋ। ਕੌਣ ਜਾਣੇ ਗੁਣ ਤੇਰੇ ਵਾਹਿਗੁਰੂ, ਕੌਣ ਜਾਣੇ, ਕੌਣ ਜਾਣੇ ਗੁਣ ਤੇਰੇ ਵਾਹਿਗੁਰੂ, ਕੌਣ ਜਾਣੇ। ਬਰਮਾ ਵਿਸ਼ਨ ਮਹੇਸ਼ ਧਿਆਉਂਦੇ, ਬਰਮਾ ਵਿਸ਼ਨ ਮਹੇਸ਼ ਧਿਆਉਂਦੇ। ਨੇਤ ਨੇਤ ਹੈ ਵੇਦ ਅਲਾਉਂਦੇ, ਨੇਤ ਨੇਤ ਹੈ ਵੇਦ ਅਲਾਉਂਦੇ। ਕਰਦੇ ਚੋਜਕ ਨਿਰੇ ਵਾਹਿਗੁਰੂ ਕੌਣ ਜਾਣੇ, ਕਰਦੇ ਚੋਜ ਬਥੇਰੇ ਵਾਹਿਗੁਰੂ ਕੌਣ ਜਾਣੇ। ਕੌਣ ਜਾਣੇ ਗੁਣ ਤੇਰੇ ਵਾਹਿਗੁਰੂ, ਕੌਣ ਜਾਣੇ, ਕੌਣ ਜਾਣੇ ਗੁਣ ਤੇਰੇ ਵਾਹਿਗੁਰੂ, ਕੌਣ ਜਾਣੇ। ਰਿਸ਼ੀ ਮੁਨੀ ਸਭ ਧਿਆਨ ਲਗਾਉਂਦੇ, ਰਿਸ਼ੀ ਮੁਨੀ ਸਭ ਧਿਆਨ ਲਗਾਉਂਦੇ। ਸੁਰ ਨਰ ਕਿਨਰ ਭੇਦ ਨੀ ਪਾਉਂਦੇ, ਸੁਰ ਨਰ ਕਿਨਰ ਭੇਦ ਨੀ ਪਾਉਂਦੇ। ਕਰ ਕਰ ਜਤਨ ਕਨੇਰੇ ਵਾਹਿਗੁਰੂ ਕੌਣ ਜਾਣੇ, ਕਰ ਕਰ ਜਤਨ ਕਨੇਰੇ ਵਾਹਿਗੁਰੂ ਕੌਣ ਜਾਣੇ।
ਕੌਣ ਜਾਣੇ ਗੁਣ ਤੇਰੇ ਵਾਹਿਗੁਰੂ ਕੌਣ ਜਾਣੇ, ਕੌਣ ਜਾਣੇ ਗੁਣ ਤੇਰੇ ਵਾਹਿਗੁਰੂ ਕੌਣ ਜਾਣੇ। ਕੋਟ ਖੰਡ ਬ੍ਰਹਮੰਡ ਰਚਾਏ, ਕੋਟ ਖੰਡ ਬ੍ਰਹਮੰਡ ਰਚਾਏ। ਰਵੀ ਸਸੀ ਪ੍ਰਕਾਸ਼ ਦਿਖਾਏ, ਰਵੀ ਸਸੀ ਪ੍ਰਕਾਸ਼ ਦਿਖਾਏ। ਕਰਦੇ ਦੂਰ ਹਨੇਰੇ ਵਾਹਿਗੁਰੂ ਕੌਣ ਜਾਣੇ, ਕਰਦੇ ਦੂਰ ਹਨੇਰੇ ਵਾਹਿਗੁਰੂ ਕੌਣ ਜਾਣੇ। ਕੌਣ ਜਾਣੇ ਗੁਣ ਤੇਰੇ ਵਾਹਿਗੁਰੂ ਕੌਣ ਜਾਣੇ, ਕੌਣ ਜਾਣੇ ਗੁਣ ਤੇਰੇ ਵਾਹਿਗੁਰੂ ਕੌਣ ਜਾਣੇ। ਅਤਿ ਉੱਚਾ ਤਾ ਕਾ ਦਰਬਾਰਾ, ਅਤਿ ਉੱਚਾ ਤਾ ਕਾ ਦਰਬਾਰਾ। ਕੈਸਾ ਰਚਿਆ ਸਗਲ ਪਸਾਰਾ, ਕੈਸਾ ਰਚਿਆ ਸਗਲ ਪਸਾਰਾ। ਹੈ ਦਿਲ ਦੇ ਰਾਜ ਉਚੇਰੇ ਵਾਹਿਗੁਰੂ ਕੌਣ ਜਾਣੇ, ਹੈ ਦਿਲ ਦੇ ਰਾਜ ਉਚੇਰੇ ਵਾਹਿਗੁਰੂ ਕੌਣ ਜਾਣੇ। ਕੌਣ ਜਾਣੇ ਗੁਣ ਤੇਰੇ ਵਾਹਿਗੁਰੂ ਕੌਣ ਜਾਣੇ, ਕੌਣ ਜਾਣੇ ਗੁਣ ਤੇਰੇ ਵਾਹਿਗੁਰੂ ਕੌਣ ਜਾਣੇ।
ਆਤਿ ਉੱਚਾ ਤਾ ਕਾ ਦਰਬਾਰਾ, ਆਤਿ ਉੱਚਾ ਤਾ ਕਾ ਦਰਬਾਰਾ। ਕੈਸਾ ਰਚਿਆ ਸਗਲ ਪਸਾਰਾ, ਕੈਸਾ ਰਚਿਆ ਸਗਲ ਪਸਾਰਾ। ਹੈ ਦਿਲ ਦੇ ਰਾਜ ਵਚੇਰੇ ਵਾਹਿਗੁਰੂ ਕੌਣ ਜਾਣੇ। ਹੈ ਦਿਲ ਦੇ ਰਾਜ ਵਚੇਰੇ ਵਾਹਿਗੁਰੂ ਕੌਣ ਜਾਣੇ। ਕੌਣ ਜਾਣੇ ਗੁਣ ਤੇਰੇ ਵਾਹਿਗੁਰੂ ਕੌਣ ਜਾਣੇ। ਕੌਣ ਜਾਣੇ ਗੁਣ ਤੇਰੇ ਵਾਹਿਗੁਰੂ ਕੌਣ ਜਾਣੇ।